Preview.
NewsBulletinPunjab ਵਿੱਚ ਆਪ ਜੀ ਦਾ ਸਵਾਗਤ ਹੈ। ਭਾਜਪਾ ਵੱਲੋਂ ਗੁਰਦਾਸਪੁਰ ਲੋਕ ਸਭਾ ਦੇ ਐਲਾਨੇ ਗਏ ਉਮੀਦਵਾਰ ਦਿਨੇਸ਼ ਸਿੰਘ ਬੱਬੂ ਵੱਲੋਂ ਆਪਣੇ ਚੋਣ ਪ੍ਰਚਾਰ ਨੂੰ ਸ਼ੁਰੂ ਕਰਦਿਆਂ ਅੱਜ ਪਹਿਲੀ ਮੀਟਿੰਗ ਦੀਨਾਨਗਰ ਵਰਕਰਾਂ ਨਾਲ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਭਾਜਪਾ ਦੇ ਵਰਕਰ ਤੇ ਆਗੂ ਹਾਜ਼ਰ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦਿਨੇਸ਼ ਸਿੰਘ ਬੱਬੂ ਨੇ ਦੱਸਿਆ ਕਿ ਇਹ ਸੀਟ ਪਾਰਟੀ ਦੀ ਝੋਲੀ ਵਿੱਚ ਪਾਈ ਜਾਵੇਗੀ ਅਤੇ ਦਿਨ ਰਾਤ ਪਾਰਟੀ ਲਈ ਸਖਤ ਮਿਹਨਤ ਕਰਦਾ ਸੀ ਅਤੇ ਕਰਦਾ ਰਹੇਗਾ। ਉਹਨਾਂ ਕਿਹਾ ਕਿ ਭਾਵੇਂ ਕੋਈ ਵੀ ਸਰਕਾਰ ਹੋਏ, ਪਾਰਟੀ ਦੇ ਵਰਕਰਾਂ ਨਾਲ ਅੱਜ ਵੀ ਚਟਾਨ ਵਾਂਗ ਖੜਾ ਹੈ।
ਪ੍ਰਚਾਰ ਨਹੀਂ, ਅਜੇ ਤੇ ਇਹ ਹੈ ਕਿ ਜਿਹੜੇ ਆਪਣੇ ਲੋਕ ਨੇ ਉਹਨਾਂ ਨਾਲ ਬੈਠ ਕੇ ਸਲਾਹ ਮਸ਼ਵਰਾ ਹੋ ਰਿਹਾ ਵੀ ਕਿਸ ਤਰੀਕੇ ਨਾਲ ਚੁਣਾਵ ਲੜਨਾ। ਸਭ ਤੋਂ ਪਹਿਲੇ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਗੁਰਦਾਸਪੁਰ ਤੋਂ ਪ੍ਰਤਿਆਸ਼ੀ ਬਣਾਇਆ। ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ, ਅਮਿਤ ਸ਼ਾਹ ਜੀ ਦਾ, ਮੋਦੀ ਜੀ ਦਾ, ਸਭ ਦਾ ਆਭਾਰ ਵਿਅਕਤ ਕਰਦਾ।
ਕਿੱਦਾਂ ਰਿਸਪੌਂਸ ਮਿਲ ਰਿਹਾ ਫਿਰ? ਸ਼ੁਰੂ ਹੋ ਗਈ ਹੈ ਸਾਰੀ ਦੌਰ ਮੀਟਿੰਗਾਂ ਦਾ, ਪਾਰਟੀ ਵੱਲੋਂ ਸਾਰੇ ਧੜਿਆਂ ਦਾ ਸਹਿਯੋਗ ਮਿਲ ਰਿਹਾ?
ਸਭ ਦਾ ਸਹਿਯੋਗ ਮਿਲ ਰਿਹਾ ਔਰ ਭਾਰਤੀ ਜਨਤਾ ਪਾਰਟੀ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਇਹਦੇ 'ਚ ਟਿਕਟ ਤੱਕ ਰਹੀ ਹੈ ਕਿ ਵੀ ਮੈਂ ਵੀ ਕੈਂਡੀਡੇਟ, ਮੈਂ ਵੀ ਕੈਂਡੀਡੇਟ। ਉਸ ਤੋਂ ਬਾਅਦ ਜਿਹਨੂੰ ਟਿਕਟ ਮਿਲੇ ਸਾਰੇ ਇਕੱਠੇ ਹੋ ਜਾਂਦੇ। ਇਹ ਬੜਾ ਇੱਕ ਮਤਲਬ ਪਾਰਟੀ 'ਚ ਬੀਜੇਪੀ 'ਚ ਹੀ ਹੈ ਔਰ ਕਿਸੇ ਪਾਰਟੀ 'ਚ ਨਹੀਂ ਕਿ ਸਾਰੇ ਲੋਕ ਇਕੱਠੇ ਹੋ ਕੇ ਚੁਣਾਵ ਲੜਦੇ ਨੇ।
ਕਿੱਦਾਂ
ਸਟੇਟ ਦਾ ਲੀਡਰ ਆ ਰਿਹਾ ਜੀ ਕੋਈ ਚੋਣ ਪ੍ਰਚਾਰ ਕਰਨ ਵਾਸਤੇ? ਕੋਈ ਆਈ ਡੇਟ ਡੂਟ ਕਿਸੇ ਦਾ?
ਨਹੀਂ, ਹਜੇ ਡੇਟ ਨਹੀਂ ਆਈ ਵੀ ਆਉਣਾ, ਸਟੇਟ ਦੇ ਲੀਡਰ ਨੇ ਵੀ ਆਉਣਾ, ਸੈਂਟਰ ਤੋਂ ਵੀ ਆਉਣਾ।
ਕਿੱਦਾਂ ਦਾ ਰਿਸਪੌਂਸ ਆਪਣੇ ਪਾਰਟੀ ਵੱਲੋਂ ਰਿਸਪੌਂਸ ਰਹੇਗਾ ਲੋਕਾਂ ਨੂੰ, ਸਾਰਾ ਸਹਿਯੋਗ ਕਿਸਾਨ ਦਾ ਜਿੱਦਾਂ ਵਿਰੋਧ ਸੀ ਪੂਰਾ, ਫਿਰ ਕਿੱਦਾਂ ਸੈੱਟ ਹੋਏਗਾ ਕੰਮ ਸਾਰਾ?
ਸਾਰਾ ਸੈੱਟ ਹੋ ਜਾਏਗਾ। ਕਿਸਾਨ ਆਪਣੇ ਭਰਾ ਨੇ, ਮੈਂ ਵੀ ਕਿਸਾਨ ਪਰਿਵਾਰ ਤੋਂ ਆ, ਕੋਈ ਐਸੀ ਗੱਲ ਨਹੀਂ ਹੈ, ਠੀਕ ਹੈ। ਜੇ ਕੋਈ ਕਿਸਾਨਾਂ ਦੀ ਮੁਸ਼ਕਲ ਹੋਏਗੀ ਵੀ ਆਪਾਂ ਬੈਠ ਕੇ ਉਹਨਾਂ ਨਾਲ ਹੱਲ ਕਰਾਂਗੇ।